ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੇ ਇੱਥੇ ਬਾਹਰਲੇ ਜ਼ਿਲ੍ਹਿਆਂ ਤੋਂ ਜਿਹੜੇ ਨੇ ਮਰੀਜ਼ ਰੈਫਰ ਹੁੰਦੇ ਨੇ। ਇਸ ਤੋਂ ਇਲਾਵਾ ਕਈ ਬਾਹਰਲੇ ਜ਼ਿਲ੍ਹਿਆਂ ਦੀਆਂ ਜੇਲ੍ਹਾਂ ਤੋਂ ਕੈਦੀ ਇਲਾਜ ਵਾਸਤੇ ਰੈਫਰ ਹੁੰਦੇ ਨੇ। ਤੇ MLA ਸਾਹਿਬ ਦੇ ਸਹਿਯੋਗ ਦੇ ਨਾਲ ਤੇ ਹੋਰ NGOs ਨੇ ਜਿਹੜੇ, ਉਹਨਾਂ ਨੇ ਸਾਡੀ ਮਦਦ ਕੀਤੀ ਤੇ ਇੱਥੇ ਅਸੀਂ ਜਿਹੜਾ ਹੈਗਾ ਪੁਲਿਸ ਚੌਂਕੀ ਇਸਟੈਬਲਿਸ਼ ਅੱਜ ਦੁਬਾਰਾ ਤੋਂ ਕੀਤੀ।
ਇੱਕ ਚੌਕੀ ਥਾਣਾ ਤਾਂ ਅਪਗ੍ਰੇਡ ਹੋਈ ਆ ਤੇ ਇੱਕ ਚੌਕੀ ਐਡੀਸ਼ਨਲ ਦੁਬਾਰਾ ਸ਼ੁਰੂ ਕੀਤੀ ਹੈ ਔਰ ਉਹਨੂੰ ਪਹਿਲੇ ਤੇ ਬਹੁਤ ਅੱਛੀ ਕੰਡੀਸ਼ਨ ਵਿੱਚ ਸ਼ੁਰੂ ਕੀਤਾ।
ਮਾਨਸਾ, ਬੁਢਲਾਡਾ ਤੋਂ ਲੈ ਕੇ ਜਗਰਾਵਾਂ, ਇੱਧਰ ਤਰਨ ਤਾਰਨ ਜਾਂ ਮੁਕਤਸਰ, ਅਬੋਹਰ, ਇਹ ਤਾਂ ਐਂਡ ਆ ਸਾਰਾ, ਜਿੱਥੋਂ ਤੱਕ ਰਾਜਸਥਾਨ ਤੱਕ ਦਾ ਪੇਸ਼ੈਂਟ ਵੀ ਸਾਡੇ ਕੋਲ ਆਉਂਦਾ। ਤੋਂ ਕਈ ਵਾਰੀ ਕੀ ਕਰਦੇ, ਜਿਹੜੇ ਚੋਰ ਆ ਉਹਨਾਂ ਦੇ ਮੋਬਾਈਲ ਵਗੈਰਾ ਚੱਕ ਕੇ ਲੈ ਜਾਂਦੇ ਆ ਜਾਂ ਹੋਰ ਕੋਈ ਇੱਥੋਂ ਸਕੂਟਰ, ਮੋਟਰਸਾਈਕਲ ਵੀ ਚੋਰੀ ਹੋ ਜਾਂਦੇ ਆ। ਤਾਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇੱਥੇ ਜਿਹੜੀ ਚੌਂਕੀ ਬਣਾਈ ਆ। ਹੁਣ ਅਸੀਂ ਸ਼ੁਰੂ ਕੀਤਾ ਜਿਹੜਾ ਨਸ਼ਾ ਛੁਡਾਊ ਕੇਂਦਰ ਇੱਥੇ ਬਣਾਇਆ, ਉਹਦੇ 'ਤੇ ਵੀ ਹੁਣ ਪਿੰਡਾਂ ਦੇ ਵਿੱਚੋਂ ਪਹਿਲਾਂ ਤਾਂ ਅਸੀਂ ਵੀ ਲੋਕ ਆਪ ਆਪ ਆਉਂਦੇ ਸੀ, ਪਰ ਹੁਣ ਅਸੀਂ ਕੋਸ਼ਿਸ਼ ਕੀਤੀ ਜਿਹੜਾ ਬੰਦਾ ਸਾਨੂੰ ਪਤਾ ਲੱਗਦਾ ਵੀ ਨਸ਼ਾ ਕਰਦਾ, ਉਹਨੂੰ ਫੜ ਕੇ ਲਿਆ ਕੇ ਪੁਲਿਸ ਦੇ ਰਾਹੀਂ ਜਾਂ ਕਲੱਬਾਂ ਦੇ ਰਾਹੀਂ ਜਾਂ ਪਿੰਡਾਂ ਦੇ ਵਲੰਟੀਅਰਾਂ ਦੇ ਰਾਹੀਂ ਉਹ ਇੱਥੇ ਲਿਆਉਂਦੇ ਆ, ਉਹਨਾਂ ਦਾ ਨਸ਼ਾ ਛੁਡਾਉਂਦੇ ਉਹ।
ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਅੱਜ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ, ਤਾਂ VC Baba Farid university doctor Rajiv Sood ਤੇ ਨਾਲ ਉਹਨਾਂ ਦੇ SSP Faridkot Harjeet Singh ਅੱਜ ਇਕੱਠੇ ਹੋਏ ਨੇ। ਕਾਰਨ ਤੁਹਾਨੂੰ ਦੱਸਦੇ ਹਾਂ ਕਿ ਅੱਜ ਇੱਕ ਸੁਰੱਖਿਆ ਜਿਹੜੀ ਇਸ ਹਸਪਤਾਲ ਨੂੰ, ਹਸਪਤਾਲ ਦੇ ਡਾਕਟਰਾਂ ਨੂੰ, ਤਮਾਮ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਤਾਂ ਨਵੀਂ ਚੌਂਕੀ ਦਾ ਅੱਜ ਉਦਘਾਟਨ ਕੀਤਾ ਗਿਆ। ਗੱਲਬਾਤ ਕਰਾਂਗੇ, SSP Harjeet Singh ਹੈ ਸਾਡੇ ਨਾਲ। ਸਭ ਤੋਂ ਪਹਿਲਾਂ ਸਰ, ਅੱਜ ਚੌਂਕੀ ਦਾ ਉਦਘਾਟਨ ਕੀਤਾ ਹੈ, ਲੋਕਾਂ ਨੂੰ ਕਿਸ ਤਰੀਕੇ ਦੀ ਸੁਰੱਖਿਆ ਮੁਹੱਈਆ ਕਰਵਾਉਣ ਜਾ ਰਹੇ ਹੋ?
ਇੱਥੇ ਮੈਡੀਕਲ ਕਾਲਜ ਜਿਹੜਾ ਹੈਗਾ ਪੰਜਾਬ ਦੀ ਇੱਕ ਵੱਡੀ ਸੰਸਥਾ ਹੈ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ, ਤੇ ਇੱਥੇ ਬਾਹਰਲੇ ਜ਼ਿਲ੍ਹਿਆਂ ਤੋਂ ਜਿਹੜੇ ਨੇ ਮਰੀਜ਼ ਰੈਫਰ ਹੁੰਦੇ ਨੇ। ਇਸ ਤੋਂ ਇਲਾਵਾ ਕਈ ਬਾਹਰਲੇ ਜ਼ਿਲ੍ਹਿਆਂ ਦੀਆਂ ਜੇਲ੍ਹਾਂ ਤੋਂ ਕੈਦੀ ਇਲਾਜ ਵਾਸਤੇ ਰੈਫਰ ਹੁੰਦੇ ਨੇ। ਤੇ ਇੱਥੇ ਇਹਦਾ ਏਰੀਆ ਜਿਹੜਾ ਹੈਗਾ ਲਗਭਗ 100 ਏਕੜ ਤੋਂ ਜ਼ਿਆਦਾ ਦਾ ਜਿਹੜਾ ਏਰੀਆ ਹੈ, ਉਹਦੇ ਵਿੱਚ ਕਈ ਤਰ੍ਹਾਂ ਦੇ ਜਿਵੇਂ ਚੋਰੀ ਹੋ ਗਈ ਜਾਂ ਕਈ ਵਾਰੀ ਕੁਛ ਵਿਅਕਤੀ ਜਿਹੜੇ ਨੇ ਉਹ ਲੜ ਪੈਂਦੇ ਨੇ ਇੱਥੇ ਜਦੋਂ ਆਪਣਾ ਮਰੀਜ਼ ਨੂੰ ਭਰਤੀ ਕਰਾਉਣ ਆਉਂਦੇ ਨੇ, ਤਾਂ ਕਈ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਕਿ ਪੁਲਿਸ ਨਾਲ ਰਿਲੇਟਡ ਨੇ, ਲੋਕਾਂ ਨੂੰ ਸਹੂਲਤ ਦੀ ਜ਼ਰੂਰਤ ਹੁੰਦੀ ਹੈ, ਉਹ ਅਸੀਂ ਜਿਹੜਾ ਹੈਗਾ ਇੱਥੇ ਚੌਂਕੀ ਜਿਹੜਾ ਹੈਗਾ ਅੱਜ ਇਸਟੈਬਲਿਸ਼ ਕੀਤੀ ਹੈ। ਇਹਦੇ ਵਿੱਚ VC ਸਾਹਿਬ ਤੇ MLA ਸਾਹਿਬ ਦੇ ਸਹਿਯੋਗ ਦੇ ਨਾਲ ਤੇ ਹੋਰ NGOs ਨੇ ਜਿਹੜੇ, ਉਹਨਾਂ ਨੇ ਸਾਡੀ ਮਦਦ ਕੀਤੀ ਤੇ ਇੱਥੇ ਅਸੀਂ ਜਿਹੜਾ ਹੈਗਾ ਪੁਲਿਸ ਚੌਂਕੀ ਇਸਟੈਬਲਿਸ਼ ਅੱਜ ਦੁਬਾਰਾ ਤੋਂ ਕੀਤੀ ਹੈ।
ਬੈਨੀਫਿਟ ਮਿਲੂਗਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ?
ਲੋਕਾਂ ਨੂੰ ਇਹਦਾ ਫਾਇਦਾ ਇਹ ਰਹੇਗਾ ਕਿਉਂਕਿ ਬਾਹਰਲੇ ਜ਼ਿਲ੍ਹਿਆਂ ਤੋਂ ਕਈ ਮਰੀਜ਼ ਇੱਥੇ ਆਉਂਦੇ ਨੇ, ਉਹਨਾਂ ਨੂੰ ਜੇਕਰ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਇਮੀਡੀਏਟਲੀ ਉਹ ਪੁਲਿਸ ਨੂੰ ਅਪਰੋਚ ਕਰ ਸਕਦੇ ਨੇ। ਇੱਥੇ ਬਾਹਰਲੇ ਜ਼ਿਲ੍ਹੇ ਤੋਂ ਆਏ ਵਿਅਕਤੀ ਨੂੰ ਕੰਟਰੋਲ ਰੂਮ ਦਾ ਵੀ ਨੰਬਰ ਕਈ ਵਾਰੀ ਨਹੀਂ ਪਤਾ ਹੁੰਦਾ ਔਰ ਉਹਨੂੰ ਥਾਣੇ ਦੀ ਜਿਹੜੀ ਲੋਕੇਸ਼ਨ ਹੈ ਉਹਦੇ ਬਾਰੇ 'ਚ ਵੀ ਜਾਣਕਾਰੀ ਨਹੀਂ ਹੁੰਦੀ। ਪਰ ਇੱਥੇ ਚੌਂਕੀ ਇਸਟੈਬਲਿਸ਼ ਕਰਨ ਨਾਲ ਲੋਕਾਂ ਦਾ ਅਤੇ ਪੁਲਿਸ ਦਾ ਜਿਹੜਾ ਹੈਗਾ ਰਾਬਤਾ ਵਧੇਗਾ ਔਰ ਜਿਹੜੀਆਂ ਛੋਟੀਆਂ ਛੋਟੀਆਂ ਚੋਰੀਆਂ, ਜਿਵੇਂ ਕਿ ਮੋਟਰਸਾਈਕਲ ਚੋਰੀ ਜਾਂ ਕੋਈ ਹੋਰ ਪ੍ਰੋਬਲਮਸ ਹੈ, ਉਹਨਾਂ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਪੁਲਿਸ ਦੀ ਸਹਾਇਤਾ ਲੈਣ 'ਚ ਸੌਖਾ ਹੋਏਗਾ।
ਤਾਂ ਵੀਸੀ ਬਾਬਾ ਫਰੀਦ ਯੂਨੀਵਰਸਿਟੀ ਡਾਕਟਰ ਰਜੀਵ ਸ਼ੂ ਸਾਡੇ ਨਾਲ ਹੈ। ਵੀਸੀ ਸਾਹਿਬ, ਅੱਜ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਦੁਬਾਰਾ ਫਿਰ ਤੋਂ ਜਿਹੜੀ ਚੌਂਕੀ ਸਟੇਬਲ ਕਰਨ ਵਾਸਤੇ ਕੀ ਲੋੜ ਪੈਗੀ?
ਦੇਖੋ, ਇਹ ਚੌਕੀ ਇੰਡੀਪੈਂਡੈਂਟ ਚੌਕੀ ਹੋ ਗਈ ਹੈ। ਜਿਹੜਾ ਪਹਿਲੇ ਇੱਥੇ ਚੌਕੀ ਸੀ, ਉਹ ਅਪਗ੍ਰੇਡ ਹੋ ਗਈ ਸੀ ਥਾਣੇ ਵਿੱਚ। ਸੋ ਉਹ ਤਾਂ ਥਾਣੇ ਵਿੱਚ ਅਪਗ੍ਰੇਡ ਹੋ ਗਈ, ਤਾਂ ਇੱਥੇ ਕੁਝ ਵਕਤ ਐਸਾ ਨਿਕਲਿਆ ਕਿ ਇੱਥੇ ਕੋਈ ਚੌਕੀ ਨਹੀਂ ਸੀ। ਇਮੀਡੀਏਟਲੀ ਐਮਰਜੈਂਸੀ ਤੋਂ ਕੰਟਰੋਲ ਕਰਨਾ ਜਾਂ ਕੋਈ ਕ੍ਰਾਈਮ ਹੋ ਜਾਏ, ਚੋਰੀ ਹੋ ਜਾਏ, ਉਹ ਥਾਣੇ ਜਾਣ ਪੈ ਰਿਹਾ ਸੀ ਜਾਂ ਇਹਨਾਂ ਦੇ ਜਿਹੜੇ ਪੁਲਿਸ ਦੇ ਇੱਥੇ ਪੈਟਰੋਲਿੰਗ ਕਰ ਰਹੇ ਆ, ਉਹਨਾਂ ਨੂੰ ਦੱਸਣ ਪੈ ਰਿਹਾ ਸੀ। ਹੁਣ ਇਹ ਸਹੂਲੀਅਤ ਹੋ ਗਈ। ਅਸੀਂ ਉਹ ਇੱਕ ਚੌਕੀ ਥਾਣਾ ਤਾਂ ਅਪਗ੍ਰੇਡ ਹੋਈ ਆ ਤੇ ਇੱਕ ਚੌਕੀ ਐਡੀਸ਼ਨਲ ਦੁਬਾਰਾ ਸ਼ੁਰੂ ਕੀਤੀ ਹੈ ਔਰ ਉਹਨੂੰ ਪਹਿਲੇ ਤੇ ਬਹੁਤ ਅੱਛੀ ਕੰਡੀਸ਼ਨ ਵਿੱਚ ਸ਼ੁਰੂ ਕੀਤਾ।
ਫਾਇਦਾ ਹੋਊ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ?
ਦੇਖੋ, ਐਸਾ ਹੈ ਕਿ ਇਹ ਐਸਾ ਇਹਦੀ ਥਾਂ ਹੈ ਕਿ ਇੱਥੇ ਪੂਰੇ ਪੰਜਾਬ ਤੋਂ ਪੇਸ਼ੈਂਟ ਰੈਫਰਡ ਹੁੰਦੇ ਹੈ, ਪੋਸਟਮਾਰਟਮ ਵਾਲੀ ਵੀ ਕੇਸਿਸ ਆਉਂਦੇ ਹੈ, ਕ੍ਰਾਈਮ ਵਾਲੇ, ਐਕਸੀਡੈਂਟ ਵਾਲੇ, ਤੇ ਇੱਥੇ ਕਈ ਵਾਰ ਦੋ ਪਾਰਟੀਆਂ ਹੁੰਦੀਆਂ, ਉਹ ਆਪਸ ਵਿੱਚ ਝਗੜਾ ਵੀ ਕਰ ਲੈਂਦੀਆਂ, ਤੇ ਇਹ ਜਗ੍ਹਾ ਸਿਕਿਉਰਿਟੀ ਕਰਨੀ ਬਹੁਤ ਜ਼ਰੂਰੀ ਸੀ। ਦੂਜੀ ਗੱਲ ਹੈ ਕਿ ਇੱਥੇ ਜਿਹੜੇ ਨਸ਼ੇ ਵਾਲੇ ਹੈ, ਜ਼ਿਆਦਾਤਰ ਲੋਕ ਆਸ-ਪਾਸ ਦੀ ਬਸਤੀਆਂ ਹੈ, ਉਹ ਆ ਕੇ ਇੱਥੋਂ ਟੀਵੀ, ਮੋਟਰਸਾਈਕਲ, ਕੈਮਰਾ ਇਹ ਸਾਰੇ ਚੋਰੀ ਕਰਦੇ ਹੈ। ਤੇ ਅਸੀਂ ਸੀਸੀਟੀਵੀ ਕੈਮਰੇ ਜਿਹੜੇ ਨਿਗਰਾਨੀ ਵਿੱਚ ਲਾਏ ਸੀ, ਐਸੇ ਵੀ ਇੰਸੀਡੈਂਸਸ ਹੋ ਚੁੱਕੇ ਹੈ ਕਿ ਉਹ ਕੈਮਰਾ ਹੀ ਚੋਰੀ ਕਰ ਲੈਂਦੇ। ਤੇ ਇਨ ਸਭ ਦੇ ਵਾਸਤੇ ਇੱਕ ਪ੍ਰੋਪਰ ਚੌਕੀ ਜਿਹੜੀ ਕ੍ਰਾਈਮ ਨੂੰ ਵੀ ਦੇਖੇ ਤੇ ਨਸ਼ੇ ਵਾਲਿਆਂ ਨੂੰ ਵੀ ਦੇਖੇ, ਜਿਹੜੇ ਸੁਧਾਰ ਕਰਨ ਵਾਸਤੇ ਆਏ ਹੈ, ਨਸ਼ਾ ਛੁਡਾਉਣ ਵਾਲੇ, ਉਹ ਵਾਰਡ ਵਿੱਚ ਵੀ ਦੇਖੇ। ਕੁਛ ਇੰਸੀਡੈਂਟਸ ਹੁੰਦੇ ਹੈ, ਉਹ ਇੱਥੇ ਥੋੜ੍ਹਾ ਟਾਈਟ ਮਹਿਸੂਸ ਕਰਦੇ ਆ ਕਿ ਉਹਨਾਂ ਨੂੰ ਨਸ਼ਾ ਨਹੀਂ ਮਿਲ ਰਿਹਾ, ਉਹ ਨੱਸਣ ਦੀ ਕੋਸ਼ਿਸ਼ ਕਰਦੇ ਆ। ਤੇ ਇਹ ਸਾਰੀ ਚੀਜ਼ਾਂ ਕੰਟਰੋਲ ਹੋਣ। ਤੇ ਦੂਜਾ ਜਿਹੜਾ ਕੰਮ ਹੈ, ਇੱਥੇ ਅਸੀਂ ਜਿਹੜੀ ਸਾਡਾ ਸਿਕਿਉਰਿਟੀ ਸੀ ਪੂਰੀ, ਵੱਡਾ ਕੈਂਪਸ ਹੈ 100 125 ਕਿੱਲੇ ਦਾ, ਤੇ ਉੱਥੇ ਅਸੀਂ ਪੂਰੀ ਏਜੰਸੀ ਚੇਂਜ ਕਰ ਦਿੱਤੀ ਹੈ। ਨਵਾਂ ਕੰਮ ਵੀ ਦੋ ਏਜੰਸੀਆਂ ਨੂੰ ਦਿੱਤਾ ਹੈ ਤੇ ਏਜੰਸੀਆਂ ਪੁਲਿਸ ਨਾਲ ਮਿਲ ਕੇ ਤੇ ਹਸਪੀਟਲ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਆਪਣਾ ਇੰਡੀਪੈਂਡੈਂਟਲੀ ਹੁਣ ਕੰਮ ਕਰਨਗੀਆਂ ਤੇ ਕੋਆਰਡੀਨੇਸ਼ਨ ਵਿੱਚ ਪੂਰਾ ਕੰਟਰੋਲ ਕਰਨਗੀਆਂ। ਉਹ ਮੁਹਿੰਮ ਸ਼ੁਰੂ ਹੋ ਗਿਆ।
ਤਾਂ ਐਮਐਲਏ ਸਾਹਿਬ ਨੇ ਗੁਰਦਿੱਤ ਸਿੰਘ ਸੇਖੋਂ। ਐਮਐਲਏ ਸਾਹਿਬ, ਪਿਛਲੇ ਦਿਨੀ ਤੁਸੀਂ ਇੱਥੇ ਪਹੁੰਚੇ ਹੈ, ਪੂਰਾ ਜਾਣਕਾਰੀ ਹਾਸਲ ਕੀਤੀ ਹੈ, ਸਰਚ ਕੀਤਾ ਹੈ, ਲੋਕਾਂ ਦੀ ਵੀ ਪੁੱਛਗਿੱਛ ਕੀਤੀ ਹੈ, ਕਾਫੀ ਜਿਹੜੇ ਸਤਰਕ ਨਜ਼ਰ ਆ ਰਹੀ ਹੈ ਪੰਜਾਬ ਸਰਕਾਰ, ਹਾਲਾਂਕਿ ਤੁਸੀਂ ਖੁਦ ਹੈ ਫਰੀਦਕੋਟ ਦੇ ਐਮਐਲਏ ਹੋ, ਤੇ ਅੱਜ ਸੁਰੱਖਿਆ ਵਾਸਤੇ ਇੱਕ ਚੌਂਕੀ ਦਾ ਵੀ ਜਿਹੜਾ ਉਦਘਾਟਨ ਕੀਤਾ ਹੈ।
ਦੇਖੋ, ਮੈਡੀਕਲ ਕਾਲਜ ਦੇ ਅੰਦਰ ਤਕਰੀਬਨ ਅੱਧਾ ਪੰਜਾਬ ਆ ਜਿਹੜਾ ਰੈਫਰ ਪੇਸ਼ੈਂਟ ਆ, ਉਹ ਸਾਡੇ ਕੋਲੇ ਆਉਂਦਾ। ਮਾਨਸਾ, ਬੁਢਲਾਡਾ ਤੋਂ ਲੈ ਕੇ ਜਗਰਾਵਾਂ, ਇੱਧਰ ਤਰਨ ਤਾਰਨ ਜਾਂ ਮੁਕਤਸਰ, ਅਬੋਹਰ, ਇਹ ਤਾਂ ਐਂਡ ਆ ਸਾਰਾ, ਜਿੱਥੋਂ ਤੱਕ ਰਾਜਸਥਾਨ ਤੱਕ ਦਾ ਪੇਸ਼ੈਂਟ ਵੀ ਸਾਡੇ ਕੋਲ ਆਉਂਦਾ। ਤਾਂ ਕਈ ਵਾਰੀ ਕੀ ਕਰਦੇ, ਜਿਹੜੇ ਚੋਰ ਆ ਉਹਨਾਂ ਦੇ ਮੋਬਾਈਲ ਵਗੈਰਾ ਚੱਕ ਕੇ ਲੈ ਜਾਂਦੇ ਆ ਜਾਂ ਹੋਰ ਕੋਈ ਇੱਥੋਂ ਸਕੂਟਰ, ਮੋਟਰਸਾਈਕਲ ਵੀ ਚੋਰੀ ਹੋ ਜਾਂਦੇ। ਤਾਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇੱਥੇ ਜਿਹੜੀ ਚੌਂਕੀ ਬਣਾਈ ਆ। ਦੂਜਾ ਹੁਣ ਅਸੀਂ ਸ਼ੁਰੂ ਕੀਤਾ ਜਿਹੜਾ ਨਸ਼ਾ ਛੁਡਾਊ ਕੇਂਦਰ ਇੱਥੇ ਬਣਾਇਆ, ਉਹਦੇ 'ਤੇ ਵੀ ਹੁਣ ਪਿੰਡਾਂ ਦੇ ਵਿੱਚੋਂ ਪਹਿਲਾਂ ਤਾਂ ਅਸੀਂ ਵੀ ਲੋਕ ਆਪ ਆਪ ਆਉਂਦੇ ਸੀ, ਪਰ ਹੁਣ ਅਸੀਂ ਕੋਸ਼ਿਸ਼ ਕੀਤੀ ਜਿਹੜਾ ਬੰਦਾ ਸਾਨੂੰ ਪਤਾ ਲੱਗਦਾ ਵੀ ਨਸ਼ਾ ਕਰਦਾ, ਉਹਨੂੰ ਫੜ ਕੇ ਲਿਆ ਕੇ ਪੁਲਿਸ ਦੇ ਰਾਹੀਂ ਜਾਂ ਕਲੱਬਾਂ ਦੇ ਰਾਹੀਂ ਜਾਂ ਪਿੰਡਾਂ ਦੇ ਵਲੰਟੀਅਰਾਂ ਦੇ ਰਾਹੀਂ ਉਹ ਇੱਥੇ ਲਿਆਉਂਦੇ ਆ, ਉਹਨਾਂ ਦਾ ਨਸ਼ਾ ਛੁਡਾਉਂਦੇ। ਉਹ ਵੀ ਉਹਦੇ 'ਤੇ ਵੀ ਕੁਝ ਬੰਦੇ ਜਿਹੜੇ ਹੈਗੇ ਆ, ਉਹ ਫਿਰ ਇਹਦੇ 'ਤੇ ਵੀ ਨਿਗਰਾਨੀ ਰਹੂ। ਜਿਹੜੀ ਮੈਡੀਕਲ ਦੀ ਸਿਕਿਉਰਿਟੀ ਹੈ, ਉਹਨੂੰ ਵੀ ਅਸੀਂ ਇਹਦੇ ਨਾਲ ਅਟੈਚ ਕਰਾਂਗੇ ਤਾਂ ਕਿ ਇਹ ਆਪਰੇਟ ਕਰਨ, ਕਿਉਂਕਿ ਟ੍ਰੇਨਡ ਅਫਸਰ ਹੈ ਪੁਲਿਸ ਵਾਲੇ, ਤਾਂ ਉਹ ਉਹਨਾਂ ਨੂੰ ਉਸ ਤਰ੍ਹਾਂ ਦੀ ਡਿਊਟੀਆਂ ਲਾਉਣਗੇ ਤਾਂ ਕਿ ਜਿਹੜਾ ਕੋਈ ਕ੍ਰਾਈਮ ਕਰਨ ਵਾਲੀ ਜਗ੍ਹਾ ਨਾ ਬਚੇ। ਸੋ ਇਸ ਸਾਰੇ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਥੇ ਚੌਂਕੀ ਬਣਾਈ ਜਿਹਦਾ ਲੋਕਾਂ ਨੂੰ ਫਾਇਦਾ ਹੋਊ।
ਐਮਐਲਏ ਸਾਹਿਬ, ਜਿਵੇਂ ਇੱਥੇ ਪਹਿਲਾਂ ਵੀ ਚੌਂਕੀ ਹੁੰਦੀ ਸੀਗੀ, ਉਹਨੂੰ ਥਾਣਾ ਸਿਟੀ 2 ਦੇ ਵਿੱਚ ਮਰਜ ਕਰ ਦਿੱਤਾ ਗਿਆ ਸੀਗਾ। ਹੁਣ ਜਿਹੜਾ ਥਾਣਾ ਸਿਟੀ 2 ਦੇ ਵਿੱਚ ਮਰਜ ਕੀਤਾ ਗਿਆ ਸੀਗਾ, ਉਸ ਹਿਸਾਬ ਦੇ ਨਾਲ ਬੈਨੀਫਿਟ ਨਹੀਂ ਮਿਲ ਰਿਹਾ ਸੀਗਾ, ਇਸ ਕਰਕੇ ਲੋੜ ਪੈਗੀ ਤੁਹਾਨੂੰ ਦੁਬਾਰਾ ਫਿਰ ਇੱਥੇ ਚੌਂਕੀ ਨਹੀਂ ਲਿਆਉਣ ਦੀ?
ਨਹੀਂ, ਅਸਲ ਇੱਥੇ ਚੌਂਕੀ ਦੀ ਲੋੜ ਸੀ। ਉਦੋਂ ਅਸੀਂ ਚੌਂਕੀ ਨੂੰ ਥਾਣਾ ਬਣਾ ਦਿੱਤਾ ਸੀ, ਪਰ ਇੱਥੇ ਜਗ੍ਹਾ ਥੋੜ੍ਹੀ ਸਾਡੇ ਕੋਲੇ, ਅਸੀਂ ਇਹਨੂੰ ਚੱਕ ਕੇ ਹੋਰ ਜਗ੍ਹਾ 'ਤੇ ਥਾਣਾ ਬਣਾ ਲਿਆ ਸੀ। ਪਰ ਹੁਣ ਜਦੋਂ ਇਹ ਮਹਿਸੂਸ ਹੋਇਆ ਵੀ ਇੱਥੇ ਲੋੜ ਹੈ, ਕਿਉਂਕਿ ਜਿਹੜੇ ਕੋਈ ਲੜਾਈ ਝਗੜਿਆਂ ਵਾਲੇ ਕੇਸ ਆਉਂਦੇ ਆ, ਕਈ ਵਾਰੀ ਇੱਥੇ ਆ ਕੇ ਵੀ ਲੜਾਈਆਂ ਹੋ ਜਾਂਦੀਆਂ, ਤਾਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਐਮਰਜੈਂਸੀ ਦੇ ਸਾਹਮਣੇ ਐਮਰਜੈਂਸੀ ਪੁਲਿਸ ਜਿਹੜੀ ਇਹ ਚੌਂਕੀ ਬਣਾਈ ਹੈ ਕਿ ਕਿਤੇ ਵੀ ਕੋਈ ਐਮਰਜੈਂਸੀ ਕੋਈ ਹੁੰਦੀ ਹੈ ਗੱਲਬਾਤ, ਕੋਈ ਵੀ ਪ੍ਰੋਬਲਮ ਆਉਂਦੀ, ਤਾਂ ਉਹਨੂੰ ਇੱਕਦਮ ਹੈਂਡਲ ਕੀਤਾ ਜਾ ਸਕੇ। ਸੋ ਇਹਦੇ ਨਾਲ ਬਹੁਤ ਰਾਹਤ ਮਿਲੂਗੀ ਲੋਕਾਂ ਨੂੰ ਔਰ ਜਿਹੜਾ ਅਸੀਂ ਕ੍ਰਾਈਮ ਘਟਾਉਣ 'ਚ ਵੀ ਕਾਮਯਾਬ ਹੋਵਾਂਗੇ।
ਤੁਸੀਂ ਚੌਂਕੀ ਦਾ ਉਦਘਾਟਨ ਕੀਤਾ ਹੀ ਕੀਤਾ ਹੈ ਤੇ ਹਰਿਆਵਲ ਨੂੰ ਵੀ ਆਪਾਂ ਕਹਿ ਸਕਦੇ ਹਾਂ ਬੜਾਵਾ ਦਿੱਤਾ, ਅੱਜ ਫੁੱਲ ਬੂਟੇ ਵੀ ਲਗਾਏ ਇੱਥੇ।
ਦੇਖੋ, ਅਸਲ ਕੀ ਹੈ ਵੀ ਅਸੀਂ ਜੁੜੇ ਹੋਏ ਹਾਂ ਇਹਦੇ ਨਾਲ, ਬਨਸਪਤੀ ਦੇ ਨਾਲ। ਜੇ ਬਾਣੀ ਨੂੰ ਸਿੱਧੇ ਰੂਪ 'ਚ ਪੜ੍ਹ ਲਈਏ ਤਾਂ ਬਾਣੀ ਕਹਿੰਦੀ ਜੀਆਂ ਕਾ ਆਹਾਰ ਜੀ। ਇਹ ਦਰਖਤ ਵੀ ਜਿਉਂਦੇ ਆ ਜੇ ਸਾਹ ਲੈਂਦੇ ਆ, ਇਹ ਸਾਹ ਲੈਂਦੇ ਤਾਂ ਤਾਂ ਅਸੀਂ ਸਾਹ ਲੈਂਦੇ ਹਾਂ। ਜਿੱਦੇ ਇਹ ਸਾਹ ਲੈਣੋਂ ਹਟ ਗਏ, ਉਹਦੇ ਅਸੀਂ ਵੀ ਸਾਹ ਲੈਣੋਂ ਹਟ ਜਾਂਗੇ। ਸੋ ਇਸ ਵਾਸਤੇ ਸਾਨੂੰ ਚਾਹੀਦਾ ਵੀ ਅਸੀਂ ਉਸ ਤਰ੍ਹਾਂ ਦੇ ਪੌਦੇ ਲਾਈਏ। ਮਨੁੱਖਤਾ, ਮਨੁੱਖ ਹੋਣ ਦਾ ਜਿਹੜਾ ਇਸ ਵਾਰੀ ਅਸੀਂ ਭੋਗ ਹੀ ਚੁੱਕੇ ਹਾਂ, 47 ਡਿਗਰੀ ਤੱਕ ਤਾਪਮਾਨ ਹੋ ਗਿਆ, ਤੇ ਜੇ ਅਸੀਂ ਨਾ ਇਸ ਪਾਸੇ ਆਏ ਤਾਂ ਫਿਰ ਸਾਡਾ ਆਉਣ ਵਾਲਾ ਸਮਾਂ ਮਾੜਾ ਹੋਊ।
ਐਮਐਲਏ ਸਾਹਿਬ, ਕਿਤੇ ਨਾ ਕਿਤੇ ਲੋਕਾਂ ਦੀਆਂ ਹਜੇ ਵੀ ਸਾਡੇ ਨੂੰ ਵੀ ਫੋਨ ਆਉਂਦੇ ਆ ਕਿ ਕਿਤੇ ਨਾ ਕਿਤੇ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਆਉਂਦੀਆਂ ਹਸਪਤਾਲ ਦੇ ਵਿੱਚ, ਤਾਂ ਲੋਕਾਂ ਨੂੰ ਕੋਈ ਮੈਸੇਜ, ਜੇਕਰ ਕਿਸੇ ਨੂੰ ਮੁਸ਼ਕਲ ਆਉਂਦੀ ਹੈ?
ਚੌਂਕੀ ਦੇ ਨਾਲ ਇਹਨਾਂ ਨਾਲ ਗੱਲਬਾਤ ਕਰਨ, ਕਿਹਨੂੰ ਮਿਲਣ ਜੇ ਕਿਤੇ ਕਿਸੇ ਨੂੰ ਮੁਸ਼ਕਲ ਆਉਂਦੀ ਹੈ? ਹਾਲਾਂਕਿ ਜਿਵੇਂ ਹੁਣ ਤੁਸੀਂ ਕਿਹਾ ਹੈ ਕਿ ਪੂਰੇ ਜਿਹੜਾ ਡਾਕਟਰਾਂ ਵਾਸਤੇ ਜਾਂ ਹੋਰ ਪੂਰਾ ਆਪਦੇ ਵੱਲੋਂ ਤੁਸੀਂ ਕੰਮ ਕਰ ਰਹੇ ਹੋ।
ਦੇਖੋ, ਲੋਕਾਂ ਨੂੰ ਇਹੀ ਹੈ ਕਿ ਇੱਕ ਤਾਂ ਜਦੋਂ ਇੱਥੇ ਆਉਂਦੇ ਆ, ਥੋੜ੍ਹਾ ਜਿਹਾ ਇਸ ਗੱਲ ਦਾ ਆਪ ਵੀ ਧਿਆਨ ਰੱਖਣ, ਕਿਉਂਕਿ ਬਹੁਤੀ ਵਾਰੀ ਇਹ ਹੁੰਦਾ ਵੀ ਅਸੀਂ ਅਵੇਅਰ ਨਹੀਂ ਹੁੰਦੇ, ਸਾਨੂੰ ਲੱਗਦਾ ਵੀ ਨਾਲ ਦਾ ਜਿਹੜਾ ਹੈਗਾ ਆਸੇ-ਪਾਸੇ ਸਾਨੂੰ ਧਿਆਨ ਰੱਖਣਾ ਚਾਹੀਦਾ। ਦੂਜਾ, ਕੋਈ ਵੀ ਸਮੱਸਿਆ ਆਉਂਦੀ ਥਾਣੇ ਆਓ, ਅਸੀਂ ਆਪ ਵੀ ਖੁਦ, ਮੈਂ ਖੁਦ ਇੱਥੇ ਆਉਂਦਾ ਰਹਿੰਦਾ। ਐਮਰਜੈਂਸੀ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਆਪਦੇ ਬੰਦੇ ਲਾਏ ਹੋਏ ਆ, ਉਹ ਰਾਤ ਨੂੰ ਆ ਕੇ ਚੈੱਕ ਕਰਦੇ ਕੋਈ ਪ੍ਰੋਬਲਮ ਨਾ ਆਵੇ। ਸੋ ਅਸੀਂ ਤੁਹਾਡੇ ਨਾਲ ਹੈ, ਤੁਸੀਂ ਬੇਫਿਕਰ ਹੋ ਕੇ ਜਿੱਥੋਂ ਵੀ ਆਉਣਾ ਆਓ, ਫਰੀਦਕੋਟ ਤੁਹਾਡੇ ਨਾਲ ਹੈ। ਇੱਥੇ ਲੰਗਰ ਦਾ ਵੀ ਪ੍ਰਬੰਧ ਕੀਤਾ ਹੋਇਆ ਮੈਡੀਕਲ ਕਾਲਜ ਦੇ ਅੰਦਰ, ਜਿਹੜਾ ਹੈਗਾ ਪੇਸ਼ੈਂਟਾਂ ਦੇ ਵਾਸਤੇ ਲੰਗਰ ਮਾਤਾ ਖੀਵੀ ਦੇ ਰੂਪ ਦੇ ਵਿੱਚ ਸਾਰੇ ਸ਼ਹਿਰ 'ਚ ਬਹੁਤ ਵੱਡੇ ਲੈਵਲ 'ਤੇ ਕੰਮ ਹੁੰਦਾ। ਸੋ ਕਿਸੇ ਨੂੰ ਕਿਸੇ ਕਿਸਮ ਦੀ ਜ਼ਰੂਰਤ ਹੈ, ਖੂਨ ਦੀ ਲੋੜ ਹੈ, ਤਾਂ ਉਹ ਸਾਡੇ ਨਾਲ ਸੰਪਰਕ ਕਰੋ, ਅਸੀਂ ਇੱਥੇ ਹਾਜ਼ਰ ਹਾਂ।
Thank you very much. ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤਾਂ ਅੱਜ ਜਿਹੜਾ ਪੁਲਿਸ ਚੌਂਕੀ ਮੈਡੀਕਲ ਕਾਲਜ ਫਰੀਦਕੋਟ, ਤਾਂ ਕੰਟਰੋਲ ਰੂਮ 7527017100 ਨੰਬਰ ਵੀ ਜਿਹੜਾ ਇੱਥੇ ਐਡ ਕੀਤਾ ਗਿਆ ਹੈ। ਤਾਂ ਸੁਰੱਖਿਆ ਵਾਸਤੇ, ਲੋਕਾਂ ਦੀ ਸੁਰੱਖਿਆ ਵਾਸਤੇ, ਹਸਪਤਾਲ ਦੇ ਜਿਹੜਾ ਸਟਾਫ ਆ ਉਹਨਾਂ ਦੀ ਸੁਰੱਖਿਆ ਵਾਸਤੇ ਇਹ ਜਿਹੜੀ ਚੌਂਕੀ ਮੁਹੱਈਆ ਕਰਵਾਈ ਗਈ ਹੈ। ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕਿਸੇ ਨੂੰ ਵੀ ਦਿੱਕਤ ਕਿਤੇ ਨਾ ਕਿਤੇ ਪਾਸਿਓਂ ਆਉਂਦੀ ਹੈ ਤਾਂ ਉਹ ਕਿਸੇ ਨਾਲ ਵੀ ਜਿਹੜਾ ਤਾਲਮੇਲ ਕਰ ਸਕਦਾ ਹੈ, ਚੌਂਕੀ ਇੰਚਾਰਜ ਨਾਲ ਕਰ ਸਕਦਾ ਹੈ, ਵੀ ਸਾਹਿਬ ਨਾਲ ਕਰ ਸਕਦਾ ਹੈ, ਐਮਐਲਏ ਸਾਹਿਬ ਨਾਲ ਖੁਦ ਨਾਲ ਜਿਹੜਾ ਉਹ ਜਿਹੜਾ ਸੰਪਰਕ ਕਰ ਸਕਦਾ ਹੈ, ਤਾਂ ਜੋ ਕਿਸੇ ਵੀ ਲੋਕਾਂ ਨੂੰ ਕਿਸੇ ਵੀ ਤਰੀਕੇ ਦੀ ਜਿਹੜੀ ਦਿੱਕਤ ਨਾ ਆਵੇ। ਤਾਂ ਦੇਖਦੇ ਹਾਂ, ਕਿਉਂਕਿ ਪਹਿਲਾਂ ਵੀ ਇੱਥੇ ਜਿਹੜੀ ਚੌਂਕੀ ਸੀਗੀ ਉਹਨੂੰ ਜਿਹੜਾ ਥਾਣਾ ਸਿਟੀ 2 ਸੀਗਾ ਉਹਦੇ ਵਿੱਚ ਮਰਜ ਕੀਤਾ ਗਿਆ ਸੀਗਾ। ਹੁਣ ਕਿਤੇ ਨਾ ਕਿਤੇ ਲੋਕਾਂ ਦੀ ਹੋਰ ਸੁਰੱਖਿਆ ਵਾਸਤੇ ਦੁਬਾਰਾ ਫੇਰ ਇਸ ਚੌਂਕੀ ਨੂੰ ਬਹਾਲ ਕੀਤਾ ਗਿਆ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਕਿਸ ਤਰੀਕੇ ਦਾ ਬੈਨੀਫਿਟ ਰਹਿੰਦਾ ਹੈ, ਮਰੀਜ਼ਾਂ ਨੂੰ, ਸਟਾਫ ਨੂੰ, ਡਾਕਟਰਾਂ ਨੂੰ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।